ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਨੇ ਇੱਕ ਵੈੜ ਸੇਲ ਕਰਨੀ ਆ, ਮੂੰਹ ਤੋਂ 6 ਦੰਦ, ਤਾਜੀ ਸੂਈ ਦੱਸਦਾ ਵੀਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ ਉਹੀ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਲਵਾਂਗੇ ਵੈੜ ਦੀ ਡਿਟੇਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਗੱਲਬਾਤ ਕਰਾਉਂਦੇ ਆ ਵੀਰ ਨਾਲ, ਲੈਂਦੇ ਹਾਂ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ, ਠੀਕ ਠਾਕ ਜੀ।
ਤੇ ਆਪਣਾ ਕੋਈ ਵਪਾਰ ਦਾ ਕੰਮ ਤਾਂ ਨਹੀਂਗਾ ਜੀ?
ਨਹੀਂ, ਵਪਾਰ ਦਾ ਕੋਈ ਨਹੀਂ ਜੀ।
ਘਰੇਲੂ ਪਸ਼ੂ ਆ?
ਘਰੇਲੂ ਘਰੇਲੂ ਜੀ, ਘਰ ਦੇ ਹੀ ਡੰਗਰ।
ਠੀਕ, ਇੱਕ ਹੀ ਵੈੜ ਸੇਲ ਕਰਨੀ ਹੈ?
ਹਾਂਜੀ, ਇੱਕ ਹੀ, ਇੱਕ ਹੀ ਕਰਨੀ, ਬਾਅਦ ਚ ਮੱਝਾਂ ਵੀ ਕਰਨੀਆਂ।
ਠੀਕ ਹੈ।
ਬੱਚੇ ਹੁਣ ਬਾਹਰ ਚੱਲ ਚੱਲੇ ਆ।
ਠੀਕ ਆ।
ਬਾਹਰ ਰਹਿਣਾ।
ਠੀਕ ਹੈ ਜੀ।
ਕਰਕੇ ਡੰਗਰ ਸਾਰੇ ਵੇਚ ਦੇਣੇ ਆ।
ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਐਡਰੈਸ ਪਿੰਡ ਭਿੰਡਰਾ।
ਹਾਂਜੀ।
ਅੰਮ੍ਰਿਤਸਰ ਜ਼ਿਲ੍ਹਾ।
ਜੀ, ਤਹਿਸੀਲ ਬਾਬਾ ਨਾਮ ਕੀ ਹੈ ਵੀਰ ਜੀ?
ਬਾਬਾ ਕਾਲਾ। ਦੇ ਨਾਲ ਪਿੰਡ ਭਿੰਡਰਾ।
ਹਾਂਜੀ, ਨਾਮ ਕੀ ਵੀਰ?
ਜਸਪਾਲ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
98723 24734।
ਠੀਕ ਹੈ ਜੀ।
ਹਾਂਜੀ।
ਤੇ ਤਾਜੀ ਸੂਈ ਵੀਰ ਜੀ ਇਹ?
ਹਾਂਜੀ, ਤਾਜੀ, 20 ਦਿਨਾਂ ਦੀ ਸੂਈ ਹੈ ਜੀ।
ਅੱਛਾ, 20 ਕੁ ਦਿਨਾਂ ਦੀ। ਤੇ ਦੁੱਧ ਕਿੰਨਾ ਹੋਊਗਾ?
9 ਲੀਟਰ ਦੁੱਧ ਆ।
ਅੱਛਾ, 9 ਕਿਲੋ ਦੁੱਧ ਹੈਗਾ। ਸੂਆ ਵੀਰ ਜੀ ਕਿੰਨਾ?
ਟਾਈਮ ਚੋ ਕੇ ਭਾਵੇਂ ਤਸੱਲੀ ਨਾਲ ਖੜਨ।
ਠੀਕ ਹੈ। ਮੈਂ ਸੂਆ ਕਿੰਨਵਾਂ ਵੀਰ ਜੀ ਇਹਦਾ?
ਸੂਆ ਪਹਿਲਾ ਸੂਆ।
ਪਹਿਲਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 20 ਕੁ ਦਿਨ ਹੋ ਗਿਆ ਜੀ।
ਠੀਕ ਆ। ਆ ਬੱਚਾ ਜੀ?
ਹਾਂਜੀ, ਆ ਬੱਚਾ ਹੈ।
ਠੀਕ ਹੈ ਜੀ।
ਬੱਚਾ ਟੀਕਾ ਦੰਦਾਂ ਹੈ ਜੀ।
ਦੰਦਾਂ ਜਾਂ ਕਿੱਦਾਂ ਜੀ?
ਠੀਕ ਹੈ।
ਕਿੱਦਾਂ, ਛਿੱਗੀ ਚੌਗੀ ਆ?
ਇਹ ਛਿੱਗੀ ਆ ਜੀ।
ਛਿੱਗੀ ਦੇ ਦੰਦ ਹੋਏ।
ਹਾਂਜੀ, ਛਿੱਗੀ ਹੈ।
ਠੀਕ ਹੈ ਜੀ। ਤੇ ਕਈ ਨਾ ਡਾਕਟਰ ਗਲਤੀਆਂ ਕਰ ਜਾਂਦੇ ਆ, ਟੀਕਾ ਇੱਧਰ ਉੱਧਰ ਲਾ ਜਾਂਦੇ ਆ। ਬੱਚਾ ਵੇਖ ਲਓ ਤੁਸੀਂ, ਆਹ ਬੱਚਾ ਵਾ ਇਹਦਾ। ਵੱਛਾ ਵੀਰ ਜੀ?
ਬੱਚਾ, ਬੱਚਾ ਜੀ। ਟੀਕਾ ਵਧੀਆ ਲਵਾਇਆ ਜੀ ਅਸੀਂ।
ਠੀਕ ਹੈ ਜੀ।
ਸਪੈਸ਼ਲ ਟੀਕਾ ਲੱਗਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ।
ਟੀਕਾ ਵਧੀਆ ਲੱਗਾ ਚਲੋ।
ਹੁਣ ਹੁਣ 9 ਕਿਲੋ ਦੁੱਧ ਹੈਗਾ ਇਹਦੇ।
9 ਲੀਟਰ ਦੁੱਧ।
ਠੀਕ ਹੈ ਜੀ।
ਦੋ ਟਾਈਮ ਚੋ ਕੇ ਤਸੱਲੀਆਂ ਖੜਨਗੇ।
ਠੀਕ, ਤੋਰ ਕੇ ਦਿਖਾ ਦਿਓ ਵੀਰ ਜੀ ਮਾੜੀ ਜੀ।
ਤੋਰ ਦਿੰਦੇ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਕ੍ਰੋਸ ਚ ਆ ਜਾਂਦੀ ਥੋੜਾ ਸਾਹੀਵਾਲ ਚ। ਤੇ ਆਹ ਵੇਖੋ, ਫੇਸ ਜਰਸੀ ਵਰਗਾ ਵਾ ਇਹਦਾ, ਤੇ ਦੁੱਧ ਇਹਦਾ ਮੱਝਾਂ ਵਰਗਾ ਵਾ, ਚਿੱਟਾ ਦੁੱਧ ਵਾ, ਹੈਂਡ ਵੀ ਇਹਦੀ ਚੰਗੀ ਆਉਂਦੀ ਆ। ਆਹ ਵੇਖੋ ਜੀ, ਕੁਆਲਿਟੀ ਦੀ ਚੰਗੀ ਆ। ਸੂਆ ਪਹਿਲਾ। ਗਰਮੀਆਂ ਦੇ ਵਿੱਚ ਇਹਨਾਂ ਦੀ ਮਾਰਕੀਟ ਜ਼ਿਆਦੀ ਹੁੰਦੀ ਆ ਇਹਨਾਂ ਵਹਿੜਾਂ ਦੀ। ਆਹ ਵੇਖੋ, ਚੰਗੀ ਸੋਹਣੀ ਆ ਜੀ। ਦੁੱਧ 9 ਲੀਟਰ ਪੂਰਾ ਹੈ?
ਹਾਂਜੀ, 9 ਲੀਟਰ।
ਦੁੱਧ ਵੱਧ ਜਾਊਗਾ ਥੋੜਾ ਬਹੁਤਾ?
ਦੁੱਧ ਵੱਧ ਸਕਦਾ ਸੇਵਾ ਨਾ।
ਠੀਕ ਹੈ।
ਸੇਵਾ ਨਹੀਂ ਇਹੀ ਨਾਲ।
ਤੇ ਚਵਾਈ ਚੂਈ ਭਾਜੀ ਕਿੰਨਾ ਟਾਈਮ ਦੀ ਕੀਤੀ ਆ?
ਚਵਾਈ ਦੇ ਸਵੇਰੇ ਚੋਈ ਆਪਣੀ 6 ਵਜੇ, 6:30।
ਠੀਕ ਠੀਕ ਆ।
ਆ ਹੁਣ 12 1 ਵਜੇ ਦਾ ਟਾਈਮ ਹੋਣਾ ਵਾ।
ਬਾਕੀ ਇਹ ਵੀਰ ਉਹਨਾਂ ਦੇ ਘਰ ਦੇ ਹੀ ਡੰਗਰ ਆ, ਕੋਈ ਵਪਾਰ ਦਾ ਕੰਮ ਨਹੀਂ। ਜੇ ਤੇ ਵਪਾਰੀ ਕੋ ਹੁੰਦੀ, ਇਹਨਾਂ ਨਵਾਈ ਧਵਾਈ ਹੋਣੀ ਸੀ।
ਹਾਂਜੀ।
ਉਹਨਾਂ ਲੰਬਾ ਪੋਚੀ ਕੀਤੀ ਹੋਣੀ ਸੀ।
ਠੀਕ, ਤੇ ਚੋਂਦੇ ਕਿੱਦਾਂ ਵੀਰ ਜੀ, ਰੱਸੀ ਰੁੱਸੀ ਪਾਉਣੀ ਪੈਂਦੀ?
ਨਿਆਣਾ ਪਾਈਦਾ ਜੀ।
ਨਿਆਣਾ ਪਾਉਣਾ ਪੈਂਦਾ।
ਪਾਈਦਾ।
ਠੀਕ ਆ।
ਨਾਲ ਹੀ ਬੱਚਾ ਛੱਡਦੇ, ਨਾਲ ਹੀ ਨਿਆਣਾ ਪਾ ਕੇ।
ਠੀਕ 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 ਆ।
ਬੱਚਾ ਨਾ ਵੀ ਛੱਡੀਏ ਤਾਂ ਵੀ ਮਿਲ ਪੈਂਦੀ ਗਾੜੀ।
ਮੁੱਲ ਭਾਜੀ ਕਿੰਨਾ ਕਰਨਾ ਇਹਦਾ?
ਮੁੱਲ ਹਿਸਾਬ ਨਾਲ ਹੀ ਆ ਜੀ।
ਕਿੰਨਾ ਕਾ?
ਮੁੱਲ 32,000 ਆ।
ਠੀਕ ਆ, ਮਾਣ ਤਾਣ ਹੋ ਜਾਊਗਾ ਮੌਕੇ ਤੇ?
ਮਾਣ ਤਾਣ ਹੋ ਜਾਊਗਾ।
ਬਾਕੀ ਤਾਇਆ ਸੂਏ
ਕਿੰਨਾ ਕਰੋਗੇ ਮਾਣ ਤਾਣ?
ਜਿੰਨਾ ਕੁ ਆਖੂਗਾ ਉਹਨਾਂ ਕਰ ਦਾਂਗੇ।
2000 ਦਾ ਕਰ ਦੋਗੇ?
ਜਿੰਨਾ ਆਖੂ ਕਰ ਦਾਂਗੇ।
ਠੀਕ, 30,000 ਦੀ।
30,000 ਦੀ ਚਲੋ ਹਾਂ ਨਾ ਹੀ ਦੇ ਦਿਓ ਤੁਸੀਂ, ਹੁਣ ਆਪਣੀ ਮਰਜ਼ੀ ਨਾਲ ਛੋੜ ਛੱਪਾ ਕਰ ਦਿਓ।
ਦੇ ਦਾਂਗੇ, ਛੋਟ ਵੀ ਕਰ ਦਾਂਗੇ ਮੁਸ਼ਕਲ ਨਹੀਂ।
ਠੀਕ ਹੈ, ਵੀਰ ਨੂੰ ਫੋਨ ਕਰ ਲਿਓ।
ਲੈ ਵੀਰ ਨੇ ਮੁੱਲ ਤੇ ਕਰਤਾ, ਬਸ ਦੇਣ ਲੈਣ
ਬਾਕੀ
ਹਾਂ, ਦੇ
ਵਾਲਾ ਹੀ।
ਆਹ ਵੇਖੋ ਜੀ, ਫੇਸ ਵੀ ਚੈੱਕ ਕਰ ਲਓ।
ਲੈਣਾ ਯਾਰ।
ਆਹ ਵੇਖੋ, ਤੇ ਬੱਚਾ ਵੀ ਅਜੇ ਕੂਲਾ ਹੀ ਆ, ਵੇਖ ਸਕਦੇ ਆ। ਥਣ ਥੁਣ ਬੜਾ ਸੋਹਣਾ ਲੱਗ, ਥਣਾਂ ਦੀ ਬਾਤ ਘੱਟ ਨਹੀਂ ਹੈਗੀ ਭਾਜੀ ਕੋਈ?
ਨਹੀਂ, ਕੋਈ ਬਾਤ ਘੱਟ ਨਹੀਂ, ਭਾਵੇਂ ਗਲਾਸਾਂ ਨਾਲ ਚੋ ਕੇ ਮੈਂ ਮਿਲ ਕੇ ਖੜੇ।
ਆਹੋ, ਕੱਲਾ ਕੱਲਾ ਥਣ।
ਤਸੱਲੀ ਕਰਕੇ ਖੜੇ ਵੀਰ ਕੇ ਆਪਣਾ
ਹਾਂਜੀ।
ਠੀਕ ਹੈ ਜੀ, ਆਹ ਥਣ ਵੇਖ ਲਓ ਜੀ, ਬੜਾ ਸੋਹਣਾ ਲੱਗਾ, ਮੁੱਠੀ ਦੀ
ਜਿਹਨੇ ਪੈਸੇ ਖਰਚਣੇ ਆ ਨਾ।
ਹਾਂ, ਜਿੱਦਾਂ ਮਰਜ਼ੀ ਤਸੱਲੀ ਨਾਲ।
ਚਵਾਈ ਵਾਲਾ ਵਾ। ਫੋਨ ਕਰ ਲਿਓ ਜੀ, ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।